ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ ਤੇ ਜ਼ਿਲ੍ਹਾ ਆ ਜਾਂਦਾ ਫਿਰੋਜ਼ਪੁਰ। ਤੇ ਨੇੜੇ ਦੀ ਗੱਲ ਕਰੀਏ ਤਾਂ ਸੱਜਣੋ ਖਾਜਾ ਖੜਕ ਵੀ ਇੱਥੋਂ ਨਜ਼ਦੀਕ ਰਹਿ ਜਾਂਦਾ, ਸਰਾਂ ਵਾਲੀ, ਮਿਰਜੇ ਕੇ, ਮੁੱਦ ਕੀ ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਆਹ ਜਿਹੜੀ ਝੋਟੀ ਸਕਰੀਨ ਤੇ ਚੱਲਦੀ ਆ ਸੱਜਣੋ, ਤੋਕੜ ਗੱਬਣ ਚੈੱਕ ਪਾਸ ਆ। ਜਿੰਨੇ ਚਿਰ ਦੀ ਹੋਈ ਮਾਲਕਾਂ ਨੂੰ ਪੁੱਛ ਲਾਂਗੇ, ਤੇ ਬਾਕੀ ਤੋਕੜਾਂ ਗੱਬਣਾਂ ਦੇ ਕਾਫੀ ਰੌਲੇ ਵੀ ਚੱਲੀ ਜਾਂਦੇ, ਬਾਕੀ ਤੁਸੀਂ ਚੈੱਕ ਕਰਾ ਕੇ ਵੀ ਲੈ ਜਿਓ। ਇਹ ਭਰਾ ਦੀ ਚੈੱਕ ਕਰਾਈ ਵੀ ਆ। ਬਹੁਤ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਦੀ। ਤੇ ਆਹ ਆ ਗਈ ਨੀਲੀ ਰਾਵੀ ਦਾ ਪੱਖ ਰੱਖਦੀ ਮੈਂ, ਮੰਨ ਲਓ ਵੀ ਓਕੇ ਰਿਪੋਰਟ ਕਹਿ ਦਈਏ ਤਾਂ ਸੌ ਦੀ ਸੌ। ਦਿਨ ਲੈਂਦੀ ਆ। ਲੇਵਾ ਭਾਂਡਾ ਚੈੱਕ ਕਰ ਲਓ, ਮਗਰਲੇ ਪੈਰਾਂ ਦੇ ਨਿਸ਼ਾਨ, ਅੱਖਾਂ ਬਿੱਲੀਆਂ, ਬੜਾ ਚੰਗਾ ਇਹਦੇ ਮਾਲਕਾਂ ਨੇ ਵੀਰ ਹਰਾਂ ਨੂੰ ਦੁੱਧ ਦੱਸਿਆ। ਬੁੱਲ ਵੀ ਵਾਈਟ ਆ, ਅੱਖ ਚਿੱਟੀ ਆ, ਸੋਹਣੇ ਬੱਚੇ ਪਾ ਦੂਗੀ ਤੇ ਚੰਗਾ ਦੁੱਧ ਵੀ ਪਿਆ ਜੂ। ਤੇ ਆ ਵੀ ਕਰਮਾਂ ਵਾਲੀ ਚੰਗੇ ਪਿੱਠ ਪੁੜੇ ਦੀ ਝੋਟੀ ਕਾਲੀ ਮੋਹਰਾ ਦੀ ਆ ਗਈ। ਲੇਖਾ ਜੋਖਾ ਕਰਦੇ ਆ ਸ਼ੁਰੂ, ਜੱਗੇ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਜਿਹੜਾ ਪਸ਼ੂ ਪਸੰਦ ਆਉਂਦਾ ਸੱਜਣੋ, ਹਰ ਵੀਡੀਓ 'ਚ ਰਿਕਵੈਸਟ ਬੇਨਤੀ ਰਹਿੰਦੀ ਵੀ ਤਸੱਲੀ ਕਰ ਲਿਓ। ਤਸੱਲੀ ਕਰਨਾ ਤੁਹਾਡਾ ਹੱਕ ਆ ਸੱਜਣੋ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਤੇ ਇਹ ਵੀਰ ਹਰਾਂ ਨੇ ਵੀ ਗਾਂਹ ਰਕਮਾਂ ਭਰ ਕੇ ਪਸ਼ੂ ਲਏ ਹੁੰਦੇ ਆ, ਤੇ ਫਿਰ ਨਾ ਯਾਰ ਨਿਬੜਦਾ ਕੁਛ ਨਹੀਂ। ਇੰਨੀ ਕੁ ਬੇਨਤੀ ਜ਼ਰੂਰ ਕਬੂਲ ਕਰਿਆ ਕਰੋ, ਕਿਉਂਕਿ ਤੁਸੀਂ ਵੀ ਸੱਜਣੋ ਪੈਸੇ ਖਰਚਣੇ ਆ, ਬੜੇ ਔਖੇ ਪੈਸੇ ਬਣਦੇ ਆ। ਤੇ ਚਲੋ ਇਹਨਾਂ ਭਰਾਵਾਂ ਨੇ ਵੀ ਪੈਸੇ ਲਾ ਕੇ ਆਪਦੇ ਜਣੀ ਤਾਂ ਤਸੱਲੀ ਕੀਤੀ ਹੁੰਦੀ ਆ, ਬਾਕੀ ਤੁਸੀਂ ਵੀ ਕਰਿਆ ਕਰੋ, ਤੁਹਾਡਾ ਹੱਕ ਬਣਦਾ। ਜੁੜਿਓ ਐਂਡ ਤੱਕ। ਆਜੋ ਲਈਏ ਡਿਟੇਲ, ਇਸੇ ਤੋਂ ਕਰਦੇ ਆ ਸ਼ੁਰੂ, ਤੇ ਅੱਗੇ ਦੋ ਜਾਨਵਰ ਜਿਹੜੇ ਵਿਖਾਵਾਂਗੇ, ਇੱਕ ਤਿਆਰ, ਇੱਕ ਤੋਕੜ ਗੱਬਣ ਚੈੱਕ ਪਾਸ। ਜੱਗੇ ਵੀਰ, ਸਤਿ ਸ੍ਰੀ ਅਕਾਲ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਤਾਂ ਪੂਰੇ ਪੂਰੀ ਚੜ੍ਹਦੀ ਕਲਾ।
ਓਕੇ ਰਿਪੋਰਟ ਆ ਨਾ?
ਓਕੇ ਓਕੇ, ਕਿਰਪਾ ਬਾਬੇ ਨਾਨਕ ਦੀ ਪੂਰੀ ਤੇ।
ਸ਼ੁਕਰ ਆ ਬਾਬੇ ਨਾਨਕ ਦੀ ਕਿਰਪਾ ਨਾਲ। ਚੱਲ ਜਲ ਪਾਣੀ ਦੇ ਜਾਂਦੀਆਂ ਤੇ ਵਿਕੀ ਜਾਂਦਾ ਨਾ ਮਾਲ।
ਹਾਂਜੀ, ਪੂਰੇ ਪੂਰੇ। ਹਾਂਜੀ ਹਾਂਜੀ, ਵਿਕੀ ਜਾਂਦਾ, ਵਿਕੀ ਜਾਂਦਾ ਮਾਲ ਪੂਰਾ ਵੀਰੇ।
ਚੱਲ ਸ਼ੁਕਰ ਰੱਬ ਦਾ, ਇੰਨਾ ਕੁ ਪਿਆਰ ਸਤਿਕਾਰ ਜਿਹਾ ਹਨਾ ਚੱਲੀ ਚੁੱਲੀ ਜਾਵੇ ਭੈਣਾਂ ਭਰਾਵਾਂ ਨਾ, ਤੇ ਬਾਕੀ ਦਾ ਇੱਥੇ ਹੀ ਆ ਸਭ ਕੁਝ ਹਨਾ, ਇਹਦਾ ਗਾਂਹ ਕੱਖ ਨਹੀਂ ਵੇਖਿਆ ਕਿਸੇ ਨੇ।
ਹਾਂਜੀ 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 ਹਾਂਜੀ। ਇੱਥੇ ਹੀ ਇੱਥੇ ਹੀ ਸਾਰਾ ਕੁਝ ਬਸ। ਹਾਂਜੀ ਹਾਂਜੀ ਵੀਰ ਜੀ। ਬਸ ਬਸ, ਸਹੀ ਗੱਲ ਹੈ ਜੀ।
ਤੇ ਆਪਣਾ ਐਡਰੈਸ ਦੱਸ ਦਈਏ,
ਆਪਣਾ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ ਆਪਾਂ ਨੂੰ, ਫਰੀਦਕੋਟ, ਫਿਰੋਜ਼ਪੁਰ, ਵਾੜਾ ਭਾਈਗਾ, ਕੱਬਰ ਵੱਛਾ, ਸਰਾਂ ਵਾਲੀ, ਇਹ ਇਹ ਆਂਢ ਗੁਆਂਢ ਆਪਣੇ ਪਿੰਡ ਆ।
ਇਹ ਇਹਦੇ ਆਂਢ ਗੁਆਂਢ।
ਜਿਹੜੀਆਂ ਜੋੜੀਆਂ ਨਹਿਰਾਂ ਲੰਘਦੀਆਂ, ਇਹਨਾਂ ਦੇ ਪਿੰਡ ਆ ਆਪਣਾ।
ਠੀਕ ਆ।
ਹਾਂਜੀ।
ਮੱਝਾਂ ਅੱਜ ਵਿਕਣ ਤੇ ਨਾ ਵਿਕਣ, ਪਰ ਜੱਗਿਆ ਤੂੰ ਜਚੀ ਜਾਂਦਾ ਅੱਜ ਪੱਗ ਬੰਨ ਕੇ ਟੌਪ ਦੀ, ਸਿਰ ਆ ਜਾਵਾਂ।
ਧੰਨਵਾਦ ਵੀਰ ਜੀ, ਬਹੁਤ ਬਹੁਤ ਤੁਹਾਡਾ। ਹਾਂਜੀ
ਤੇ ਲੋਕੇਸ਼ਨ ਵੀ ਘੈਂਟ ਬਣਦੀ ਪਈ ਮਗਰੋਂ, ਤੇ ਪਰ ਮਾਲਕ ਦੀ ਕਿਰਪਾ, ਜਿਵੇਂ ਜਨਾਨੀਆਂ ਪਾਰਲਰ ਪੂਲਰ ਚ ਜਾਂਦੀਆਂ, ਕਿਤੇ ਉਹ ਕਰਾ ਕੇ ਤਾਂ ਨਹੀਂ ਆਇਆ ਮੇਕਅਪ ਮੂਕਅਪ ਦਾ ਕੋਈ?
ਹਾਂਜੀ, ਤੇ ਪੂਰੀ ਪੂਰੀ ਬਾਬੇ ਨਾਨਕ ਦੀ ਪੂਰੀ ਕਿਰਪਾ। ਨਹੀਂ ਨਹੀਂ ਨਹੀਂ, ਕੋਈ ਨਹੀਂ, ਬਸ ਆ ਨਵਾ ਕੇ ਮੱਝਾਂ ਨੂੰ ਤੇ ਐਂ ਬੰਨ ਕੇ ਸਾਫ ਮੁੜਕੇ ਨਾਲ ਹੀ ਹੋ ਗਿਆ ਜ਼ਿਆਦਾ।
ਮੁੜਕੇ ਨਾਲ ਹੀ ਹੋ ਗਿਆ ਹਨਾ ਸਾਫ ਚਿਹਰਾ।
ਹਾਂ, ਨੰਬਰ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ।
ਨੰਬਰ ਓਕੇ, ਤੇ ਆਹ ਝੋਟੀ ਸੂਆ?
ਹਾਂਜੀ, ਇਹ ਸੂਆ ਹੀ ਇਸ ਟਾਈਮ ਤੀਜਾ ਸੂਆ ਸੂਣਾ ਇਹਨੇ।
ਓਕੇ, ਕਹਿਣ ਨੂੰ ਦੂਜਾ ਵੀ ਕਹਿ ਦਈਏ,
ਹਾਂਜੀ, ਕਹਿਣ ਨੂੰ ਕਹਿ ਦੇ ਦੂਜਾ, ਪਰ ਆਪਾਂ ਇਹ ਕੰਮ ਕਰਨਾ ਨਹੀਂ, ਜਿਹੜੀ ਸਹੀ ਹੈ ਪ੍ਰੋਪਰ ਤੀਜਾ ਹੈ।
ਤੀਜਾ। ਠੀਕ ਆ, ਲੈ ਇਹਨੂੰ ਕੱਢੀ ਬਾਹਰ ਮਾੜੀ ਜੀ, ਫਿਰ ਨਾਲ ਨਾਲ ਆਪਾਂ ਗੱਲਾਂ ਕਰਾਂਗੇ।
ਹਾਂਜੀ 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 ਤੀਜਾ ਸੂਆ ਸੂੰਦੀ ਹੈ ਜੀ।
ਸੂਆ ਸੂੰਦੀ ਆ ਜੱਗੇ ਤੀਜਾ।
ਮਾਲਕਾਂ ਨੇ ਕਿਹਾ ਵੀ ਦੂਜੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ,
ਓਕੇ, ਇਹਦੇ ਮਾਲਕ ਜਿਹੜੇ ਸੀ ਮਗਰਲੇ ਸੂਏ, ਉਹ ਕਹਿੰਦੇ ਪੰਦਰਾਂ ਦੁੱਧ ਦਿੱਤਾ।
ਪੰਦਰਾਂ ਦਿੱਤਾ। ਪਿੱਠ ਪੁੜਾ ਤੇ ਕੱਦ ਵੇਖੋ ਵੀਰ ਜੀ ਕਿੱਡਾ ਆਂਦਾ।
ਓਕੇ, ਤੇ ਦਿਨ ਕਿੰਨੇ ਸ਼ਾਹ ਜੀ?
ਦਿਨ ਹਫਤਾ ਨਹੀਂ ਸੂੰਦੀ ਵੀਰੇ ਇਹਦੇ, ਅੱਠ ਅੱਠ ਦਸ ਦਿਨ ਪੱਕਾ ਲੈ ਜਾਊਗੀ ਜੀ, ਬਣੂ ਬਹੁਤ ਥੱਲੋਂ, ਚਵਾ ਇੱਕ ਨੰਬਰ।
ਦਸ ਦਿਨ ਹੀ ਲੈ ਜੇ ਤਾਂ ਲੈ ਜੇ। ਬਣੂਗੀ ਥਣਾ ਥੁਣਾ ਲੋ ਟਿੱਪੀ। ਓਕੇ,
ਟਿੱਪੀ ਆਪੇ ਅਗਲਾ ਆਪਦੀ ਤਸੱਲੀ ਬਾਕੀ ਕਰਕੇ ਲੈ ਕੇ ਜਾਵੇ, ਕਿਉਂਕਿ ਪੈਸੇ ਲਾਉਣੇ ਹੁੰਦੇ ਅਗਲੇ ਨੇ।
ਥਣ ਤੁਸੀਂ ਇੱਥੇ ਆ ਕੇ ਚੈੱਕ ਕਰ ਲਿਓ, ਭਾਰ ਦੀ ਤੁਹਾਨੂੰ ਦੋ ਤੋਂ ਤਿੰਨ ਦਿਨ ਦੀ ਗਾਰੰਟੀ ਲੈ ਕੇ ਦੇਵਾਂਗੇ।
ਝੋਟੀ ਝੋਟੀ ਸੀਲ ਵੇਖੋ ਲੈ,
ਹਾਂ, ਨਹੀਂ ਫੇਸ ਕੁਆਲਿਟੀ ਬਹੁਤ ਸੋਹਣੀ ਆ, ਹਨਾ?
ਜਿੱਥੇ ਮਰਜ਼ੀ ਖਿਲਾਰ ਲੈ, ਬਹੁਤ ਜ਼ਿਆਦੀ ਚੰਗੀ।
ਓਕੇ ਆ, ਤੇ ਬਾਕੀ ਲੇਵਾ ਭਾਂਡਾ ਸਾਫ਼ ਬਹੁਤ।
ਹਜੇ ਤਾਂ ਬੰਨਾ ਜੀ ਇਹਨੇ ਪੂਰੀ
ਹਜੇ ਤਾਂ ਉਹਦੇ ਕਹਿਣ ਵਾਂਗੂ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਾਨਾ, ਹਨਾ?
ਕੋਕਾ ਬੰਨਾ। ਸਹੀ ਸਹੀ ਗੱਲ ਵੀਰ ਜੀ।
ਪਰ ਕੋਕੇ ਬਣੇ ਪਏ ਉਧਰ ਵੀ,
ਹਾਂ, ਬਣੇ ਪਏ ਆ,
ਉਧਰ ਵੀ ਪੜਾਕੇ ਪਈ ਜਾਂਦੇ ਆ, ਕੋਕੇ ਬਣੇ ਪਏ ਉਧਰ ਵੀ, ਕੀ ਕਰੀਏ ਹੁਣ। ਠੀਕ ਆ, ਵੇਖੋ ਸੱਜਣੋ ਕਿਆ ਬਾਤਾਂ ਵਾਲੀ ਝੋਟੀ ਆ, ਸਫਾਈਆਂ ਸਫੂਈਆਂ ਬਹੁਤ ਚੰਗੀਆਂ ਲੱਗੀਆਂ ਕੱਟੀ ਨੂੰ। ਓਕੇ ਰਿਪੋਰਟ ਆ, ਤੀਜਾ ਸੂਆ।
ਬਹੁਤ ਜ਼ਿਆਦੀ ਖਰੀ ਝੋਟੀ ਆ ਜੀ, ਬਹੁਤ ਜ਼ਿਆਦੀ ਖਰੀ ਚੰਗੀ, ਬਹੁਤ ਜ਼ਿਆਦੀ।
ਹਾਂ, ਬਰੀਕ ਚਮੜੀ ਦੀ ਤੇ ਪਿੱਠ ਪੁੜੇ ਚੰਗੇ ਨਿੱਗਰ ਦੀ
ਹਾਂਜੀ, ਦੁੱਧ ਵੀ ਇਸ ਟਾਈਮ ਪੰਦਰਾਂ ਤੋਂ ਸੋਲਾਂ ਹੀ ਆਪਾਂ ਫੇਰ ਐਤਕੀ ਕਹਿੰਦੇ ਆ, ਪਰ ਦੇਣ ਨੂੰ ਉਹ ਕਹਿੰਦੇ ਸੀ ਜ਼ਿਆਦਾ ਵੀ ਦੇ ਦੂਗੀ, ਪਰ ਆਪਾਂ ਪੰਦਰਾਂ ਤੇ ਸੋਲਾਂ ਕਿਲੋ।
ਦੇ ਦੂਗੀ। ਤੇ ਆਪਾਂ ਥਣਾ ਥਣਾ ਦੀ ਗੱਲ ਕੀਤੀ, ਅਗਲਾ ਇੱਥੇ ਆ ਕੇ ਪਾਸ ਕਰੇ,
ਇੱਥੇ ਆ ਕੇ ਪਾਸ ਕਰ ਲਏ, ਜੇ ਆਨਲਾਈਨ ਕਰਨੀ ਤੇ ਵੀਡੀਓ ਕਾਲ ਤੇ ਪਾਸ ਕਰਾ ਲਏ ਇੱਕ ਵਾਰੀ ਮੇਰੇ ਤੋਂ।
ਇੱਕ ਵਾਰੀ ਉੱਤਰਦੀ ਗੱਡੀ ਤੋਂ ਵੀ ਕਰ ਲੇ।
ਹਾਂ, ਜਦੋਂ ਘਰੇ ਚਲੀ ਗਈ ਪਾਸ ਕਰ ਲਏ ਗੱਡੀ ਦੇ ਉੱਤਰਦੀ, ਤੇ ਬਾਅਦ ਚ ਕੋਈ ਗਾਰੰਟੀ ਨਹੀਂ,
ਹਾਂ, ਫੇਰ ਕੋਈ ਗਾਰੰਟੀ ਨਹੀਂ। ਤੇ ਭਾਰ ਦੀ ਤਿੰਨ ਦਿਨ ਦੀ ਗਾਰੰਟੀ, ਜਿਹੜੀ ਤਰੀਕ ਨੂੰ ਗੱਡੀ ਤੋਂ ਉਤਰ ਗਈ ਦੋ ਦੋ ਤੋਂ ਤਿੰਨ ਦਿਨ ਦੀ ਦੇ ਦਿਆਂਗੇ।
ਭਾਰ ਦੀ ਦੇ ਦਾਂਗੇ ਗਾਰੰਟੀ, ਦੋ ਦਿਨਾਂ ਦੀ ਗਾਰੰਟੀ ਆਪਣੀ।
ਹਾਂ, ਦੋ ਦਿਨਾਂ ਦੀ ਦੇ ਦਿਆਂਗੇ। ਗਾਉਂ ਆਈਆਂ ਹਨਾ,
ਹਾਂ, ਅੱਗੋਂ ਆਈਆਂ ਆਪਣੇ ਕੋਲ ਐ ਤੁਰੀਆਂ ਜਾਂਦੀਆਂ, ਤੁਰੀਆਂ ਆਉਂਦੀਆਂ।
ਤੁਰੀਆਂ ਜਾਂਦੀਆਂ।
ਸਹੀ ਗੱਲ ਹੈ।
ਓਕੇ, ਘਰੀ ਪਿੱਛੋਂ ਆਉਣ ਨੂੰ।
ਹਾਂਜੀ, ਲਓ ਜੀ, ਰੇਟ ਤਾਂ ਵੀਰੇ ਇਹੋ ਜਿਹੀ ਦਾ ਕਰਨ ਨੂੰ ਭਲਾ ਡੇਢ ਲੱਖ ਕਰ ਲੈ, ਸਹੀ ਹੈ ਨਾ,
ਤੇ ਰੇਟ ਜੱਗੇ ਵੀਰੇ ਇਹਦਾ? ਹਾਂ, ਸਹੀ ਗੱਲ, ਇਹਨੇ ਕਿਹੜਾ ਕਹਿਣਾ, ਵਾਕਿਆ ਹੀ ਨਹੀਂ ਬਹੁਤ ਚੰਗੀ ਝੋਟੀ ਆ।
ਇਹਨੇ ਕਿਹੜਾ ਕਹਿਣਾ। ਪਰ ਵੇਖੋ ਕੱਦ ਵੇਖੋ, ਮੇਰਾ ਅੰਦਾਜ਼ਾ ਲਾਓ ਕਿੱਥੇ ਖੜੀ ਆ।
ਓਕੇ, ਭੈਣਾਂ ਭਰਾਵਾ ਆਪਣੇ ਨਾਲ ਸਿਆਣੇ ਆ, ਐ ਕਹਦੇ ਕਾਂਟਾ ਵਾਂਟਾ ਆ ਕਿੱਥੇ।
ਹਾਂਜੀ, ਪਰ ਇਹ ਜੇ ਤਾਂ ਵੀਰੇ ਕਿਸੇ ਨੇ ਕਰਨੀਆਂ ਕਸਾਈਆਂ ਫਿਰ ਤਾਂ ਇੱਕ ਚਾਲੀ ਆ, ਇੱਕ ਤੀਹ ਚੋਂ ਮਾਨਤਾ ਨਹੀਂ ਹੋਣਾ ਜੋ।
ਠੀਕ ਆ, ਇੱਕ ਲੱਖ ਤੇ ਤੀਹ ਹਜ਼ਾਰ ਚੋਂ
ਹਾਂ, ਜੇ ਕਿਸੇ ਨੇ ਕਸਾਈਆਂ 'ਚ ਪੈਣਾ ਫਿਰ ਇੱਕ ਚਾਲੀ ਆ।
ਫੇਰ ਇੱਕ ਚਾਲੀ ਘਰ ਤੇ ਪਰੇ ਨੂੰ ਮੜੀ।
ਹਾਂਜੀ,
ਇੱਕ ਲੱਖ ਤੇ ਤੀਹ ਹਜ਼ਾਰ ਆ ਸੱਜਣਾ, ਉਹਦੇ ਚੋਂ ਛੋੜ ਛੱਪਾ ਜਿੰਨਾ ਤੁਸੀਂ ਕਰਾ ਲਓਗੇ ਉਹ ਤੁਹਾਡਾ ਧੰਨਵਾਦ।
ਦੇਖੋ। ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਆ, ਵੇਖੋ ਕੱਦ ਕਾਠ ਹੀ ਬਾਹਲਾ ਜ਼ਿਆਦਾ, ਪਿੱਠ ਪੁੜੇ ਦੀ ਵੇਖੋ ਕਿੱਡੀ ਹੈ।
ਓਕੇ ਓਕੇ, ਹਾਂ ਨਹੀਂ ਚੰਗੀ ਆ, ਬਣ ਜਾਣੀ ਆ ਚੰਗੀ।
ਹਾਂ, ਹਜੇ ਤਾਂ ਬੰਨਾ ਵੀਰੇ ਬਹੁਤ ਜ਼ਿਆਦਾ ਬੰਨਾ ਇਹਨੇ ਪੂਰੀ, ਬਹੁਤ ਜ਼ਿਆਦਾ ਲੈ, ਸੀਲ ਬਹੁਤ ਲੈ ਪੂਰੀ ਪੂਰੀ।
ਥਣ ਬਹੁਤ ਕੰਮ ਦਾ ਲੱਗਾ। ਹਾਂ, ਠੰਡੀ ਆ। ਤੇ ਜੱਗੇ ਇਹਦਾ?
ਹਾਂਜੀ, ਇਹ ਵੀ ਤੀਸਰਾ ਸੂਆ ਸੂੰਦੀ ਹੈ ਵੀਰ ਜੀ।
ਓਕੇ, ਸੂਆ ਤੀਜਾ, ਇਹ ਵੀ ਕੱਢ ਬਾਹਰ ਕਰਾਂ, ਨਾਲ ਨਾਲ ਦੱਸੀ ਚੱਲੀ ਡਿਟੇਲ ਇਹਦੀ।
ਹਾਂਜੀ, ਸੂਆ ਤੀਜਾ ਸੂਆ ਸੂੰਦੀ ਹੈ। ਲਓ ਜੀ। ਹਾਂਜੀ,
ਸੂਆ ਆ ਗਈ ਜੱਗੇ ਵੀਰੇ ਤੀਜਾ, ਦਿਨ ਦਸ ਲੈ ਜੂ ਹਨਾ?
ਤੀਜਾ ਲੈ ਜੂ, ਇਹ ਵੀ ਲੈ ਜੂ, ਹਫਤਾ ਦਸ ਦਿਨ ਲੈ ਜੂਗੀ।
ਹਾਂ ਲੈ ਜੂਗੀ, ਦੋ ਦਿਨ ਵੱਧ ਹੀ ਚੰਗੇ ਆ ਦੱਸੇ ਅਗਲੇ ਨੂੰ।
ਹਾਂਜੀ, ਦੋ ਦਿਨ ਬਾਅਦ। ਹਾਂਜੀ ਹਾਂਜੀ, ਸਹੀ ਗੱਲ ਹੈ।
ਜਾ ਕੇ ਅੱਠਾਂ ਨੂੰ ਸੂਪੂ ਦਾ ਕਿਸੇ ਨੇ ਨਹੀਂ ਕਹਿਣਾ ਜੇ ਦਸਾਂ ਤੋਂ ਅੱਠਾਂ ਤੋਂ ਪੰਦਰਾਂ ਲੈ ਗਈ ਫੇਰ ਕਹਿ ਦੇਣਗੇ ਹਨਾ, ਆਪਾਂ ਦੋ ਦਿਨ ਪਹਿਲਾਂ ਹੀ ਵੱਧ ਦੱਸ ਦਈਏ।
ਫੇਰ ਕਹਿ ਦੇਣਾ, ਸਹੀ ਗੱਲ ਆ ਜੀ। ਵੇਖੋ ਪਲੀ ਤੇ, ਹਾਂਜੀ ਹਾਂਜੀ, ਪਲੀ ਤੇ ਨਿੱਗਰ ਵੇਖੋ ਕਿੱਡੀ ਜ਼ਿਆਦੀ ਆ, ਲੇਵਾ ਵੇਖੋ।
ਮੈਂ ਨਾ ਯਾਰ ਐਨ ਜੱਚਦੀ ਪਈ ਆ,
ਮਾਲਕ ਨੇ ਕਿਹਾ ਵੀ ਦੂਜੇ ਸੂਏ ਚੌਦਾਂ ਕਿਲੋ ਦੁੱਧ ਚੋਇਆ ਹੀ ਇਹਦੇ ਥੱਲੋਂ।
ਇਹਦੇ ਥੱਲੇ ਚੋਇਆ ਵੀ ਹੋਊਗਾ, ਇਹ ਗਾਰੰਟੀ ਆ।
ਹਾਂਜੀ, ਚੋਇਆ ਵੀ ਉਹ ਵੇਖੋ, ਐਤਕੀ ਉਹ ਕਹਿੰਦੇ ਸੋਲਾਂ ਕਿਲੋ ਦੀ ਭਲਾ ਸਾਡੇ ਤੋਂ ਲਿਖਾ ਕੇ ਲੈ ਜਾ ਗਰੰਟੀ।
ਤੇ ਚੋਣ ਨਿਕਲੂ ਪੋਲਾ ਰੂ ਵਰਗਾ ਕਮਾਲਾ।
ਮੈਂ ਨਾ ਜੀ ਇੱਕ ਨੰਬਰ ਵੇਖੋ, ਬਟਨ ਲੱਗੇ ਆ ਝੋਟੀ ਦੇ, ਵੇਖੋ ਚੈੱਕ ਕਰਾਓ ਮੜਾ।
ਹਾਂ ਨਹੀਂ ਚੰਗੀ ਚੰਗੀ ਆ, ਬਹੁਤ ਚੰਗੀ ਕੱਟੀ।
ਬਾਹਲੀ ਜ਼ਿਆਦੀ ਸੀਲ ਸਾਊ, ਬਹੁਤ ਜ਼ਿਆਦੀ, ਜਿੱਥੇ ਮਰਜ਼ੀ ਇਹਨੂੰ ਲੈ ਜਾਓ,
ਹਾਂ ਓਕੇ ਆ ਜਮਾਂ ਹੀ ਸ਼ਾਹ। ਤੇ ਬਾਕੀ ਗਾੜੀ ਬੜੀ ਚੰਗੀ ਨਿਕਲੂਗੀ ਸੱਜਣੋ ਮੈਂ ਦੀ, ਇਹ ਵੀ ਨੋਟ ਕਰ।
ਬਹੁਤ ਜ਼ਿਆਦੀ ਚੰਗੀ। ਹਜੇ ਤਾਂ ਬੰਨਾ ਵੀਰੇ ਬਹੁਤ ਜ਼ਿਆਦਾ ਬੰਨਾ ਇਹਨੇ ਵੀ।
ਹਾਂ ਢਾਈ ਕਿਲੋ ਦੇ ਲਾਗੇ ਬੰਨੇ, ਸਵਾ ਦੋ ਢਾਈ ਗਰੰਟੀ ਆ ਇਸ ਗੱਲ ਦੀ, ਕਰਮਾਂ ਵਾਲੀ ਮਿਹਰ ਕਰੇ ਬਾਕੀ ਪ੍ਰਮਾਤਮਾ, ਇੰਨੀ ਗਾੜੀ ਕੱਢੂਗੀ ਮੈਂ।
ਹਾਂਜੀ, ਫਿਰ ਇੱਕ
ਚਲੋ ਪਸ਼ੂਆਂ 'ਚ ਜਿੰਨਾ ਕ ਮਹਾਰਾਜ ਨੇ ਸੋਝੀ ਦਿੱਤੀ ਤੁਹਾਨੂੰ ਉਸ ਹਿਸਾਬ ਨਾਲ ਦੱਸੀ। ਆ ਵੇਖੋ ਇੱਥੋਂ ਤੁਸੀਂ ਵੀ ਗੈਸ ਲਾਇਓ ਵੀ ਗਾੜੀ ਵਾਕਈ ਰੱਖੂਗੀ ਮੈਂ ਕਿ ਨਹੀਂ ਰੱਖਦੀ, ਜ਼ਰੂਰ ਦੱਸਿਓ ਜਿੰਨੀ ਕੁ ਸਮਝ ਆ ਉਸ ਹਿਸਾਬ ਨਾਲ।
ਇੱਕ ਹੋਰ ਘਰ ਵਾਲੇ ਨੇ ਆਖਿਆ ਵੀ ਚਲੋ ਘਰ ਵਾਲੇ ਹਨਾ, ਜਿਹੜੇ ਹਿਸਾਬ ਨਾਲ ਉਹਨਾਂ ਕੋਲੇ ਮੋਹਰਾਂ ਦੀਆਂ ਜ਼ਿਆਦੀਆਂ, ਇਹ ਨੀਲੀ ਦੀ ਸੀ, ਪਰ ਐਤਕੀ ਉਹਨਾਂ ਨੇ ਕਿਹਾ ਵੀ ਅਸੀਂ ਚੰਗਾ ਟੀਕਾ ਇਹਨੂੰ ਵੀ ਲਵਾਇਆ ਹੋਇਆ।
ਓਕੇ ਓਕੇ ਵੀ ਚੰਗੇ ਟੀਕੇ ਤੋਂ ਗੱਭਣ।
ਹਾਂ, ਸੀਮਨ ਦੀ ਆ, ਚੰਗੇ ਦੀ ਆ। ਤੇ ਉਹਨਾਂ ਨੇ ਕਿਹਾ ਵੀ ਪਹਿਲਾਂ ਵੀ ਪਹਿਲਾਂ ਵੀ ਦੋ ਕੱਟੀਆਂ ਇਹਦੇ ਮਗਰ, ਉਹਨਾਂ ਦੇ ਘਰੇ ਹੀ ਖੜੀਆਂ ਦੋ ਕੱਟੀਆਂ, ਬੱਗੀ ਮੁੱਛ 'ਚ, ਬੱਗੀ ਮੁੱਛ ਆ ਹੀ।
ਓਕੇ ਘਰੇ
ਵੇਖੋ ਇਹ ਵੀ ਗੱਲ ਇੱਕ ਨੋਟ ਕਰਨਾ ਵੀ ਬੱਗੀ ਮੁੱਛ ਵਾਲੀ ਆ ਔਰ ਨੀਲੀ ਦੀ ਆ।
ਹਾਂ ਨਹੀਂ ਇਹ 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 ਮਈਆਂ ਨੀਲੀ ਨਾਲੋਂ ਵੀ ਦੁੱਧ ਨੂੰ ਖਰੀਆਂ।
ਬੱਚੇ ਬਹੁਤ ਸੋਹਣੇ ਬੱਚੇ ਚੰਗੇ ਦਊਗੀ। ਹਾਂ, ਜਿਆਦੀ ਖਰੀ ਨਿਕਲਦੀ ਏ, ਕੱਲੀ ਨੀਲੀ ਚ ਆਉਂਦੀ ਆ ਨਾ ਇਹ, ਜਿਆਦੀ ਖਰੀ ਨਿਕਲਦੀ ਆ।
ਹਾਂ ਹਾਂ ਇਹ ਚੰਗੀਆਂ ਖਰੀਆਂ। ਇਹਦਾ ਰੇਟ ਸ਼ਾਹ ਜੀ
ਇਹ ਰਾਵੀ ਇਹਦਾ ਕਰਨ ਨੂੰ ਤਾਂ ਇਹਦਾ ਵੀ ਬੜਾ ਜੀ ਕਰਦਾ ਵੀ ਇਹੋ ਜਿਹੀਆਂ ਦਾ ਡੇਢ ਕਰ ਲਈਏ,
ਵਾਕਈ ਚੱਲ ਵਗਦਾ ਪਾਣੀ ਚੰਗਾ।
ਪਰ ਹਾਂਜੀ ਇਹਦਾ ਵੀ ਚਾਲੀ ਆ ਤੇ ਤੀਹ ਚੋਂ ਮਾਨਤਾ ਇਹਦਾ ਵੀ ਕਰਾਂਗੇ।
ਓਕੇ ਇੱਕ ਲੱਖ ਤੇ ਤੀਹ ਹਜ਼ਾਰ ਚੋਂ ਇਹਦਾ ਵੀ ਪਿਆਰ ਮੁਹੱਬਤ ਕਰ ਦਿਆਂਗੇ ਅਠਾਈ।
ਹਾਂਜੀ, ਪਿਆਰ ਮੁਹੱਬਤ ਤੋਂ ਕਰ ਦਾਂਗੇ, ਦੋ ਹਜ਼ਾਰ ਛੋੜ ਕਰ ਦਾਂਗੇ ਅਠਾਈ ਦੇ। ਹੋਰ ਬਾਕੀ ਕੋਈ ਗੱਲ ਨਹੀਂ, ਜੋ ਭੈਣ ਭਰਾ ਕੋਈ ਆਊਗਾ, ਬਾਹਲਾ ਨਹੀਂ ਹੁਣ ਇਹਦੇ ਚ ਹੋਣਾ, ਥੋੜਾ ਘਣਾ ਕਰ ਦਾਂਗੇ।
ਓਕੇ ਹਾਂ ਓਕੇ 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 ਵਾਲੇ ਵਾ ਭਾਂਡਾ ਤਾਂ ਬਾਲਾ ਖਬਰਦਾਰ।
ਵੇਖੋ ਬਟਨਾਂ ਵਾਲਾ ਲੇਵਾ ਲੱਗਾ ਵੇਖੋ। ਹਾਂ, ਹਜੇ ਤਾਂ ਬੰਨਾ ਬਹੁਤ ਜ਼ਿਆਦਾ, ਇਹਨੇ ਵੀ ਸਟਾਰਟ ਹੀ ਕੀਤਾ।
ਹਜੇ ਤਾਂ ਉਹਦੇ ਕਹਿਣ ਵਾਂਗੂ ਇਹਨੇ ਸਟਾਰਟ ਹੀ ਕੀਤਾ
ਸਹੀ ਗੱਲ, ਚਵਾ ਪਾਸ ਕੀਤੀ ਆਪਾਂ ਇੱਕ ਚੀਜ਼ ਸੀ।
ਨਹੀਂ। ਥਣ ਬਾਲਾ ਕੰਮ ਦਾ, ਪੋਲੀ ਨਿਕਲੂ ਰੂ ਵਰਗੀ।
ਹਾਂਜੀ ਹਾਂਜੀ ਹਾਂਜੀ।
ਤੇ ਜੱਗੇ ਇਹਦਾ ਕੀ ਲੇਖਾ ਜੋਖਾ ਗੱਭਣ ਜੀ ਦਾ?
ਇਹ ਤੋਕੜ ਗੱਬਣਾ ਵੀਰੇ, ਦਸ ਤਰੀਕ ਨੂੰ ਇਹਨੂੰ ਛੇ ਪੂਰੇ ਹੋ ਗਏ, ਸੱਤਵਾਂ ਮਹੀਨਾ ਲੱਗ ਜਾਣਾ ਜੀ।
ਦਸ ਤਰੀਕ ਨੂੰ, ਅੱਜ ਤਰੀਕ ਹੋ ਗਈ ਪੰਜ, ਤੇ ਦਸ ਤਰੀਕ ਨੂੰ ਛੇ ਪੂਰੇ ਹੋ ਕੇ ਸੱਤਵਾਂ ਮਹੀਨਾ ਲੱਗ ਜਾਣਾ।
ਹਾਂਜੀ, ਸੱਤਵਾਂ ਲੱਗ ਜਾਣਾ ਜੀ ਇਹਨੂੰ, ਚੈੱਕ ਕਰਾਈ ਆ।
ਲੈ ਲਿਆ ਕੰਮ ਇਹਨੇ ਦਾ ਕਰਮਾਂ ਵਾਲੀ ਨੇ ਫਿਰ
ਹਾਂਜੀ ਹਾਂਜੀ। ਤੇ ਇਸ ਟਾਈਮ ਦੁੱਧ ਵੇਖੋ, ਸ਼ਾਮ ਦੇ ਟਾਈਮ ਚ ਹੋਣੀ ਹੈ ਸੱਤ ਤੋਂ ਸਾਢੇ ਸੱਤ ਕਿਲੋ ਦੁੱਧ ਨਿਕਲਦਾ
ਇੱਕੇ ਟਾਈਮ ਹੀ ਚੋਣਾ ਤੇ ਸੱਤ ਕਿਲੋ ਦੁੱਧ।
ਇੱਕੇ ਟਾਈਮ ਹੀ, ਥਾਪੀ ਮਾਰ ਕੇ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ।
ਲੈ ਇਹਦੀ ਲਾਈਵ ਚਵਾਈ ਵਿਖਾ ਅੱਜ ਫਿਰ, ਵੇਖੀ ਜੋ ਦਸ ਮਿੰਟ ਹੋਰ ਲੱਗ ਜਾਣਗੇ।
ਹਾਂਜੀ, ਵਿਖਾ ਦਿੰਨੇ ਜਰੂਰ ਜਰੂਰ। ਹਾਂਜੀ ਹਾਂਜੀ, ਬਹੁਤ ਜ਼ਿਆਦੀ ਚਵਾ ਵੇਖੋ ਨਾਲੇ, ਹੁਣ ਆਪਾਂ ਚੋਈ ਦੇਣੀ ਹੈ, ਕਿਹੜੀ ਗੱਲ।
ਕਿਆ ਬਾਤ ਆ। ਇਹ ਇੱਥੋਂ ਅਗਲਾ ਗੈਸ ਲਾ ਲੇ ਵੀ ਸੱਜਰ ਝੋਟੀ ਨੇ ਕਿੰਨਾ ਕੁ ਦੁੱਧ ਦਿੱਤਾ।
ਪੰਦਰਾਂ ਕਿਲੋ ਮਾਲਕਾਂ ਨੇ ਕਿਹਾ ਦੂਜੇ ਸੂਏ ਦਿੱਤਾ ਇਹਨੇ।
ਥਣ ਬੜਾ ਕੰਮ ਦਾ ਲੱਗਾ ਹਨਾ, ਬਾਲਟੀ ਰੱਖਦਿਆਂ ਰੱਖਦਿਆਂ ਭਰ ਦੂ।
ਹਾਂਜੀ, ਬਹੁਤ ਜ਼ਿਆਦਾ ਚਵਾ ਹੁਣ ਹੀ ਗਾੜ ਦੋ ਕਿਲੋ ਦੀ ਆ, ਆਪਾਂ ਚਵਾ ਦੇਣੀ ਨਾਲੇ।
ਓਕੇ ਠੀਕ ਆ ਸੱਜਣਾ, ਠੀਕ ਆ।
ਹਾਂਜੀ,
ਤੇ ਸੱਜਣੋ ਚੈੱਕ ਜੇ ਤਾਂ ਇੱਥੇ ਕਰਾ ਲਓਗੇ, ਤਾਂ ਤੁਹਾਡਾ ਵੱਡਾ ਧੰਨਵਾਦ। ਜੇ ਬਾਈ ਦੀ ਵੇ ਕਿਸੇ ਦੇ ਨਾਲ ਕੋਈ ਡਾਕਟਰ ਇੱਥੇ ਨਹੀਂ ਆਉਂਦਾ, ਇੱਥੇ ਆਪਣੇ ਏਰੀਏ 'ਚ ਵੀ ਬਹੁਤ ਸਿਆਣੇ ਸਿਆਣੇ ਡਾਕਟਰ ਆ, ਇੱਕ ਆਪਣਾ ਭਰਾ ਜੀਤੂ ਆ, ਹਨਾ, ਉਹਦੇ ਤੋਂ ਹੋਈ ਆ, ਇਹਦਾ ਲੋਹੇ ਤੇ ਲੀਕ ਹੀ ਆ।
ਉਹਦੇ ਤੋਂ ਚੈੱਕ ਹੋਈ ਆ ਜੀ ਬਾਹਰ ਤੋਂ, ਉਹਦੇ ਤੋਂ ਹੋਈ ਆ। ਬਸ ਜਿਹੜੀ ਗੱਲ ਉਹਨੇ ਕਹਿ ਤੀ ਉਹੋ ਹੀ ਨਿਕਲੂਗੀ, ਉਦੋਂ ਇੱਕ ਦਿਨ ਘੱਟ ਵੱਧ ਨਹੀਂ ਨਿਕਲ।
ਸੱਜਣੋਂ ਕਿਤੇ ਦਿਨਾਂ ਦਾ ਵੀ ਫਰਕ ਨਹੀਂ ਪੈਣ ਦਿੰਦਾ ਭਰਾ, ਐਡਾ ਮਾਲਕ ਦੀ ਕਿਰਪਾ ਵਾ, ਚਲੋ ਕਰਦਾ ਦਾ ਪ੍ਰਮਾਤਮਾ।
ਹਾਂਜੀ ਹਾਂਜੀ,
ਜ਼ਿਕਰ ਕੀਤਾ ਤੁਹਾਡੇ ਨਾਲ, ਬਹੁਤ ਮਾਲਕ ਦੀ ਕਿਰਪਾ ਨਾਲ ਗੱਬਣ ਚੈੱਕ ਪਾਸ ਦੇ ਵਿੱਚ ਤਾਂ ਹੱਦੋਂ ਵੱਧ ਮਾਰ ਆ, ਹਨਾ, ਮੇਰੇ ਹਿਸਾਬ ਨਾਲ ਚਾਲੀਆਂ ਦਿਨਾਂ ਦੀ ਵੀ ਕਰ ਦਿੰਦਾ ਉਹਦਾ।
ਪਰ ਉਹ ਪੂਰਾ ਪੂਰਾ ਮਾਰਾ, ਹਰੇਕ ਚੀਜ਼ 'ਚ ਹੀ ਮਾਰ ਆ ਜੀ ਉਹ ਬੰਦਾ। ਉਹ ਜੀ ਮੈਂ ਹੁਣ ਕਈਆਂ ਨੇ ਕਹਿਣਾ ਕਮੈਂਟ ਕਰਕੇ ਵੀ ਇੰਨੇ ਦਿਨਾਂ ਦੀ ਹੁੰਦੀ, ਬੱਤੀਆਂ ਦਿਨਾਂ ਦੀਆਂ ਮੈਂ ਚੈੱਕ ਕਰਾ ਕੇ ਆਨਲਾਈਨ ਭੇਜੀਆਂ ਹੋਈਆਂ। ਇੱਕ ਬਠਿੰਡੇ ਗਈ ਸੀ ਆਪਣੀ, ਬਾਈ ਨੇ ਬੱਤੀਆਂ ਦਿਨਾਂ ਦੀ ਕੀਤੀ ਸੀ, ਪੈਂਤੀਆਂ ਦਿਨਾਂ ਦੀ ਗਾਂ ਕੀਤੀ ਸੀ।
ਹਾਂ, ਬਹੁਤ ਮਾਰ ਆ ਯਾਰ, ਬੜੀ ਮਾਲਕ ਦੀ ਕਿਰਪਾ।
ਬਹੁਤ ਜ਼ਿਆਦਾ ਮਾਰ ਹੈ ਜਿਹੜੀ।
ਓਕੇ ਓਕੇ, ਉਹਨੇ ਚੈੱਕ ਕੀਤੀ ਆ, ਬੇਫਿਕਰੀ ਆ।
ਹਾਂਜੀ,
ਬਾਕੀ ਜੱਗੇ ਇੱਕ ਗੱਲ ਹੋਰ ਆ, ਝੋਟੀ ਘੁਲ ਵੀ ਗਈ ਉਹ, ਕਿਉਂਕਿ ਵੀਰੇ ਮਹੀਨੇ ਦਾ ਛੇ ਹੋ ਗਏ ਤੇ ਢਿੱਡ 'ਚ ਬੱਚਾ ਉਹੀ ਦੱਸਦਾ।
ਘੁਲ ਵੀ ਗਈ ਆ ਉਹ ਤਾਂ ਦੱਸ ਗਈ। ਹਾਂਜੀ ਹਾਂਜੀ, ਹਾਂ ਦਿਸਦਾ ਦਿਸਦਾ ਉਹੀ। ਤੇ ਸੱਜਣਾ ਜਿੰਨਾ ਜਿੰਨੇ ਕੁ ਨੇ ਇਹਨੇ ਇਹਦਾ ਭਾਅ ਨਾ ਉਹਨਾਂ ਸੱਜਰ ਨੇ ਦੁੱਧ ਦੇਣਾ ਆ।
ਰੇਟ ਵੀ ਦੱਸ ਤੇ ਬਾਲਟੀ ਵੀ ਮੰਗਾ।
ਰੇਟ ਇਹਦਾ ਮੁੱਲ ਪਚਾਸੀ ਹਜ਼ਾਰ, ਉਹਦੇ ਚੋਂ ਮਾਨਤਾਨ ਤਿੰਨ ਹਜ਼ਾਰ ਰੁਪਇਆ, ਬਿਆਸੀ ਦੀ, ਅੱਸੀ ਦੀ ਦੇ ਦਾਂਗੇ।
ਠੀਕ ਆ, ਅੱਸੀ ਦੀ ਦੇ ਯਾਰ।
ਹਾਂ ਤੇ ਨਾ ਜ਼ਰੂਰ ਜੀ।
ਓਕੇ, ਲਿਆ ਬਾਲਟੀ ਚੱਕ ਕੇ। ਸੱਜਣੋ ਅੱਸੀ ਹਜ਼ਾਰ ਚ ਦੁੱਧ ਵੀ, ਬੱਚਾ ਵੀ ਢਿੱਡ 'ਚ, ਓਕੇ ਰਿਪੋਰਟ ਝੋਟੀ। ਤੁਹਾਨੂੰ ਮੰਨ ਲਓ ਵੀ ਸਟਾਰਟਿੰਗ ਦੇ ਵਿੱਚ ਚਵਾਈ ਵਿਖਾ ਦਿਆਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਲਾਈਵ 'ਚ ਵੀ ਵਿਖਾਉਣੇ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੱਜਣੋ ਤੁਹਾਡਾ ਦੇਣ ਆ ਜਿਹੜਾ ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਦੋ ਜਨਮ ਤੇ ਦੋ ਜਨਮਾਂ 'ਚ ਵੀ ਨਹੀਂ ਦੇ ਸਕਦੇ, ਤੁਸੀਂ ਇੰਨੇ ਕ ਕਾਬਲ ਕੀਤਾ ਵਾ ਸੱਜਣੋ ਕਿ ਪਿਆਰ ਸਤਿਕਾਰ ਦੇ ਕੇ ਤੇ ਇਹਨਾਂ ਭਰਾਵਾਂ ਦੀਆਂ ਵੀਡੀਓ ਜੋਗੇ ਕੀਤਾ ਆਪਾਂ ਨੂੰ। ਬਹੁਤ ਬਹੁਤ ਦਿਲੋਂ ਰਿਣੀ ਆ ਤੁਹਾਡੇ ਸੱਜਣੋ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਜਿੰਨੇ ਪਿਆਰ ਕਰਨ ਵਾਲੇ ਚਿਹਰੇ ਆ, ਜਿਹੜੇ ਨਹੀਂ ਵੀ ਕਰਦੇ ਉਹ ਵੀ, ਉਹਨਾਂ ਦਾ ਵੱਡਾ ਧੰਨਵਾਦ। ਉਹਨਾਂ ਨੂੰ ਵੀ ਮਹਾਰਾਜ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ, ਸੜਿਆ ਨਾ ਕਰੋ, ਪਿਆਰ ਕਰਿਆ ਕਰੋ, ਪਿਆਰ ਦੇ ਬਦਲੇ ਪਿਆਰ ਜ਼ਰੂਰ ਮਿਲਦਾ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣਾਂ ਭਰਾਵਾਂ ਨੂੰ ਸਮੱਤ ਬਖਸ਼ੇ।